ਇਹ ਮਤੇ ਜਿਹੜੇ ਬਾਤ ਕੀਤੀਆਂ ਆਪਣੇ ਔਲਾਦ ਨੂੰ ਤੁਸੀਂ ਬਚਾ ਨਹੀਂ ਸਕੇ ਗੱਲਾਂ ਸਾਡੇ ਨਾਲ ਮਾਰਦੇ ਹੋ ਤੇ ਬੋਲ ਦਿੱਤਾ ਹੈ ಗ್ರಾಮ ਪੰਚਾਇਤ ਨੇ ਇਹ ਗੱਲ ਨੂੰ ਨਕਾਰਤਾ ਹੈ ਪੰਚਾਇਤ ਕਹਿ ਰਹੀ ਹੈ ਕਿ ਸਾਡੇ ਵੱਲੋਂ ਕੋਈ ਫੈਸਲਾ ਨਹੀਂ ਹੈ ਵੀ ਹੋ ਸਕਦਾ ਹੈ ਕਿ ਉਹ ਚਰਚ ਜਾਣ ਵਾਲਾ ਸਰਪੰਚ ਬਣਿਆ ਹੋਵੇ ਬਾਈਕਾਟ ਕਰਨਾ ਸਾਡੇ ਹਸਪਤਾਲਾਂ ਦਾ ਬਾਈਕਾਟ ਕਰੋ ਬਾਈਕਾਟ ਕਰਨਾ ਆਪਣੇ ਉਹ ਸਿੱਖ ਕਮਿਊਨਿਟੀ ਦਾ ਬਾਈਕਾਟ ਕਰੋ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਹੁਕਮ ਨਹੀਂ ਮੰਨੇ ਆਪਣੇ ਆਪ ਨੂੰ ਪਹਿਲਾਂ ਆਪਣੇ ਅੰਦਰ ਝਾਤ ਮਾਰੋ ਫੇਰ ਅਗਲੀ ਗੱਲ ਕਰੋ ਤਾਂ ਇੰਡੀਅਨ 크ਰਿਸਚਨਾਂ ਅਸੀਂ ਫੋਰਨਰ ਨਹੀਂ ਹਾਂਗੇ ਮੈਂ ਅੰਗਰੇਜ਼ ਦੀ ਲਾਦ ਨਹੀਂ ਆ ਤੇ ਨਾ ਹੀ ਜਿਹੜੇ ਇੱਥੇ ਪੰਜਾਬ 'ਚ ਵਸਦੇ 크ਰਿਸਚਨ ਅੰਗਰੇਜ਼ਾਂ ਦੀ ਲਾਦ ਹੈ ਅਤੇ ਆਪਣੇ ਬੱਚਿਆਂ ਨੂੰ ਪੰਜਾਬ 'ਚ ਨਸ਼ਿਆਂ ਤੋਂ ਬਚਾਓ ਓਏ ਪ੍ਰਾਰਥਨਾ ਕਰੋ ਤੇ ਉਧਰ ਨੂੰ ਚੱਲੋ ਸਭ ਨੂੰ ਪਿਆਰ ਦੇ ਨਾਲ ਰੱਖੋ ਇਦਾਂ ਦੀ ਨਫ਼ਰਤ ਦੀ ਰਣਨੀਤੀ ਰਾਜਨੀਤੀ ਨਾ ਕਰੋ पिछले और दोस्तों जैसे कि आप सभी ने इस वीडियो क्लिप में देखा कि आगे हम इस वीडियो क्लिप को पूरा देखेंगे जहां पर अल्बर्ट दुआ जी ने भी कैसे इन सभी लोगों को जवाब दिया है पहले मैं आप सभी को बताना चाहता हूं कि क्रिश्चियन कम्युनिटी के दिनों में कुछ लोगों के तरफ से क्रिश्चियन कम्युनिटी के साथ विरोध किया गया है आपने हमारी पिछली वीडियो क्लिप में भी देखा होगा की क्रिश्चियन कम्युनिटी के लिए एक मता पास भी किया गया था जहाँ पर क्रिश्चियन कम्युनिटी को बाइकट किया जा रहा था कुछ गिने चुने सिख भाई है जो की क्रिश्चियन कम्युनिटी के साथ ऐसा व्यवहार कर रहे हैं आगे हम उस वीडियो क्लिप को पूरा देखेंगे जहाँ पर अल्बर्ट दुआ जी ने इन सभी को कैसे जवाब दिया है और बताया है कि क्रिश्चियन कम्युनिटी किसी को भी खेस नहीं पहुंचाती और जैसे कि पवित्र बाइबल में भी लिखा है कि आप अपने दुश्मनों से प्यार करो ईट का जवाब ईट से पत्थर का जवाब पत्थर से नहीं देना जो कोई भी आपका विरोध करता है उसके लिए प्रार्थना करे ताकि प्रभु ये सुन उनके दिलों को हृदय को चेंज कर दे जितने भी नफरत उनके दिलों में है प्रभु ये सुन उनको प्यार में बदल दे जैसे की आप आए दिनों में कोई ना कोई वीडियो क्लिप देखते हो की जहाँ पर क्रिश्चियन कम्युनिटी के ऊपर काफी सवाल उठाए जाते हैं कोई बोलता है क्रिश्चियन कम्युनिटी

ਕਦੀ ਵੀ ਗੁਰੂ ਗ੍ਰੰਥ ਸਾਹਿਬ ਦਾ ਨਿਰਾਦਰ ਨਹੀਂ ਕਰ ਸਕਦੇ ਸਾਡੇ ਮਨ ਦੇ ਵਿੱਚ ਇੱਜ਼ਤ ਹੈ ਪਿਆਰ ਹੈ ਅਸੀਂ ਤਾਂ ਮੋਸਟ ਵੈਲਕਮ ਕਹਾਂਗੇ ਵੀ ਜਦੋਂ ਮਰਜੀ ਮਹਾਰਾਜ ਦਾ ਪ੍ਰਕਾਸ਼ ਸਾਡੇ ਕੋ ਆਏ ਤੇ ਅਸੀਂ ਉਹਦਾ ਸਵਾਗਤ ਕਰਾਂਗੇ ਪਰ ਜੇ ਚੰਦ ਇਹਨਾਂ ਬਜ਼ੁਰਗਾਂ ਨੇ ਉੱਠ ਕੇ ਗੱਲ ਕੀਤੀ ਹੈ ਸਾਨੂੰ ਨਹੀਂ ਪਤਾ ਸ਼ਾਇਦ ਉਹਨਾਂ ਦੇ ਬੱਚੇ ਵੀ ਵਿਦੇਸ਼ ਦੇ ਵਿੱਚ ਚਲੇ ਗਏ ਨੇ ਤੇ ਵਿਦੇਸ਼ਾਂ ਤੋਂ ਆਣ ਦਾ ਨਾਮ ਨਹੀਂ ਲੈ ਰਹੇ ਉਹਨਾਂ ਨੂੰ ਐ ਲੱਗਦਾ ਹੋਵੇਗਾ ਕਿ ਕ੍ਰਿਸਚੀਅਨ ਕੰਟਰੀਆਂ ਦੇ ਵਿੱਚ ਸਾਡੇ ਬੱਚੇ ਚਲੇ ਗਏ ਵਾਪਸ ਨਹੀਂ ਆ ਰਹੇ ਤੇ ਉਹਨਾਂ ਨੇ ਪਕੜ ਕਰ ਲਈ ਹੈ ਤੇ ਸਾਡੇ ਪੰਜਾਬ ਪ੍ਰਾਂਤ ਦੇ ਨਾਲ ਜੁੜੇ ਰਹਿਣ ਦੇ ਲਈ ਉਹ ਚਾਹੁੰਦੇ ਹੋਣਗੇ ਕਿ ਉਹਨਾਂ ਦੀ ਔਲਾਦ ਵਾਪਸ ਆਏ ਤੇ ਜਿਹਦਾ ਕਰਕੇ ਉਹ ਇਦਾਂ ਦੀਆਂ ਪੜਾਸਾਂ ਕੱਢ ਰਹੇ ਨੇ ਇਹ ਜਿਹੜੀ ਗੱਲ ਉਹ ਵਾਇਰਲ ਕਰ ਰਹੇ ਨੇ ਜਾਂ ਲੋਕਾਂ ਨੂੰ ਭਰਮਾ ਰਹੇ ਨੇ ਇਦਾਂ ਕਦੀ ਵੀ ਕਰਨਾ ਨਹੀਂ ਚਾਹੀਦਾ ਕਿਉਂਕਿ ਜਾਂ ਸਿੱਖ ਭਾਈਚਾਰਾ ਤੇ ਈਸਾਈ ਭਾਈਚਾਰੇ ਦਾ 9 ਮਾਸ ਦਾ ਰਿਸ਼ਤਾ ਰਿਹਾ ਆ ਗੱਲ ਬਸ ਇਹੀ ਰਹੀ ਹੈ ਜਿਹੜੇ ਤਣਾਅੜ ਵਿਅਕਤੀ ਨੇ ਉਹ ਕਦੀ ਵੀ ਗਰੀਬ ਨੂੰ ਵੱਧ ਦਾ ਫੁੱਲਦਾ ਨਹੀਂ ਦੇਖ ਸਕਦੇ ਉਹ ਗਰੀਬ ਨੂੰ ਆਪਣੇ ਸਾਹਮਣੇ ਖੜਾ ਹੋਇਆ ਦੇਖ ਕੇ ਨਹੀਂ ਦੇਖ ਸਕਦੇ ਬਹੁ ਮੈਨੂੰ ਇਦਾਂ ਦੀ ਮਨਸ਼ਾ ਲੱਗਦੀ ਹੈ ਕਿ ਅਜੋ ਜੇ ਗਰੀਬ ਇਸਾਈ ਦਾ ਕੋਈ ਬੱਚਾ ਜਾਂ ਉਹਨਾਂ ਦੇ ਸਮਾਜ ਦੇ ਲੋਕ ਉੱਨਤੀ ਤਰੱਕੀ ਕਰਦੇ ਆ ਤਾਂ ਇਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦੀ ਇਹ ਜਿਹੜੀ ਦਰਸ਼ਕਾਂ ਦੇ ਵਿੱਚ ਬਹੁਤ ਦੂਰਾ ਬਿਆਨ ਸਾਹਮਣੇ ਆਇਆ ਵਾ ਜਿਹੜਾ ਇਸਾਈ ਦਰਵਾਜ਼ੇ ਪੰਜਾਬੂ ਦੇ ਪੰਜਾਬ ਵਿੱਚ ਵਧੀਆ ਬੋਲ ਬਣਾਉਂਦਾ ਉਹ ਕਹਿੰਦਾ ਵੀ ਉਸ ਨੂੰ ਦੇਖ ਕੇ ਵੀ ਇਹ ਜਿਹੜਾ ਸ਼ਿਕਾਇਤ ਕਰਦੇ ਜਿਹੜਾ ਇਹ ਜਾਣ ਜਾਣ ਕੇ ਜ਼ਹਿਰ ਕੀਤਾ ਗੱਲ ਤੁਸੀਂ ਬੋਲ ਵਾਲੇ ਦੀ ਕੀਤੀ ਐ ਅਸੀਂ ਪ੍ਰਭੂ ਨੂੰ ਮੰਨਣ ਵਾਲੇ ਲੋਗਾਂ ਐ ਅਸੀਂ ਬੋਲ ਵਾਲਾ ਸਿਰਫ ਪਰਮੇਸ਼ਵਰ ਦਾ ਹੀ ਕਹਿੰਨੇ ਆ ਸਾਡਾ ਕਾਹਦਾ ਬੋਲ ਵਾਲਾ ਐ ਇਹ ਬੋਲ ਵਾਲਾ ਹੋਵੇ ਪੰਜਾਬ ਦੇ ਵਿੱਚ ਤੁਸੀਂ ਮੈਨੂੰ ਇਹ ਦੱਸ ਦੋ ਵੀ 817 ਵਿਧਾਨ ਸਭਾ ਨੇ ਇੱਕ ਵੀ ਵਿਧਾਨ ਸਭਾ ਦਾ ਸਾਡਾ ਮੈਂਬਰ ਦਿਖਾ ਦੋ ਕੋਈ ਐਸਾਈ ਭਾਈਚਾਰੇ ਦਾ ਬੋਲ ਵਾਲ ਨਹੀਂ ਆ ਬਸ ਇਹ ਤਾਂ ਪ੍ਰਾਰਥਨਾ ਕਰਨ ਵਾਲੇ ਲੋਗ ਐ ਤੇ ਉਹ ਪ੍ਰਾਰਥਨਾ ਹੀ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਉਹ ਪ੍ਰਾਰਥਨਾ ਨਾਲ ਲੋਕਾਂ ਦੇ ਕਸ਼ਟ ਕੱਟੇ ਜਾਂਦੇ ਨੇ ਪ੍ਰਾਰਥਨਾ ਦੇ ਨਾਲ ਹੀ ਲੋਗ ਸਹੀ ਰਾਹ ਤੇ ਆਂਦੇ ਆ ਪ੍ਰਾਰਥਨਾ ਦੇ ਲਾ ਨਾਲ ਹੀ ਲੋਗ ਨਸ਼ਾ ਮੁਕਤ ਹੁੰਦੇ ਨੇ ਅੱਜ ਬਹੁਤ ਨੌਜਵਾਨ ਨੇ ਜਿਹੜੇ ਪ੍ਰਾਰਥਨਾ ਨੂੰ ਅਪਣਾ ਕੇ ਨਸ਼ਾ ਛੱਡ ਚੁੱਕੇ ਨੇ ਤੇ ਉਹ ਵੱਡੀਆਂ ਮਿਨਿਸਟਰੀਆਂ ਦੇ ਬਣੇ ਹੋਏ ਸਾਡੇ ਚਰਚਾਂ ਦੇ ਵਿੱਚ ਉਹ ਪ੍ਰਾਰਥਨਾ ਆਦਰਾਂ ਦੇ ਲਈ ਜਾਂਦੇ ਨੇ ਤੇ ਸਾਨੂੰ ਪਤਾ ਨਹੀਂ ਕੀ ਗੱਲ ਲੱਗਦੀ ਹੈ ਕਿ ਇਹ ਲੋਗ ਤੀਜੇ ਦਿਨ ਉੱਠ ਕੇ ਹੀ ਸਾਡੀ ਕਮਿਊਨਿਟੀ ਨੂੰ ਲਤਾੜਨ ਲੱਗ ਜਾਂਦੇ ਨੇ ਨਕਾਰਨ ਲੱਗ ਜਾਂਦੇ ਨੇ ਪਰ ਮੈਂ ਇਹ ਕਹੂੰਗਾ ਵੀ ਜੇ ਇਦਾਂ ਦੀ ਗੱਲ ਕਰਦੇ ਨਫ਼ਰਤ ਦੀਆਂ ਗੱਲਾਂ ਨਾ ਫੈਲਾਣ ਤੇ ਹੇਟ ਸਪੀਚ ਹੇਟ ਸਪੀਚ ਦੀ ਗੱਲ ਕਰਦੇ ਨੇ ਜਦੋਂ ਡੀਜੀਪੀ ਪੰਜਾਬ ਗੱਲ ਕਰਦੇ ਨੇ ਸੀਐਮ ਪੰਜਾਬ ਕਰਦੇ ਨੇ ਲੁਧਿਆਣੇ ਦੇ ਸੀਪੀ ਤੱਕ ਵੀ ਜਦੋਂ 크ਿਸਚਨ ਲੋਕ ਬੋਲਣਾ ਚਾਹੁੰਦੇ ਨੇ ਤੇ ਉਦੋਂ ਹੀ ਇਹ ਕਾਨੂੰਨ ਲਾਗੂ ਕਰ ਦਿੰਦੇ ਨੇ ਹੇਟ ਸਪੀਚ ਵਾਲੇ ਤੇ ਅਸੀਂ ਪਰਚਾ ਦਵਾਂਗੇ ਆ ਜੋ ਵਰਲਡ ਵਾਈਡ ਵਾਇਰਲ ਹੋ ਰਹੀ ਹੈ ਉਹ ਜਿਹੜੀ ਗੱਲ ਹੈ ਤੇ ਅੱਜ ਕੀ ਗੱਲ ਇਹਨਾਂ ਨੂੰ ਹੇਟ ਸਪੀਚ ਦਿਖਦੀ ਨਹੀਂ ਮੈਂ ਮੰਗ ਕਰੂੰਗਾ ਪੰਜਾਬ ਦੇ ਡੀਜੀਪੀ ਕੋ ਕਿ ਜਿਹੜੇ ਇਦਾਂ ਦੀ ਹੇਟ ਸਪੀਚ ਦਿੰਦੇ ਨੇ ਉਹਨਾਂ ਤੇ ਐਫਆਈਆਰ ਕੀਤੀ ਜਾਏ ਤੇ ਉਹਨਾਂ ਨੂੰ ਅੰਦਰ ਕੀਤਾ ਜਾਏ ਬਿਲਕੁਲ ਨਹੀਂ ಗ್ರಾಮ ਪੰਚਾਇਤ ਵੱਲੋਂ ਕੋਈ ਫੈਸਲਾ ਨਹੀਂ ਲਿਆ ਗਿਆ ਤਾਂ ਚੰਦ ਬੰਦੇ ਕੱਟੇ ਹੋ ਕੇ ਇਹਨਾਂ ਨੇ ਟੀਵੀ ਦੇ ਉੱਤੇ ਬੋਲ ਦਿੱਤਾ ਹੈ ಗ್ರಾಮ ਪੰਚਾਇਤ ਨੇ ਇਹ ਗੱਲ ਨੂੰ ਨਕਾਰਤਾ ਹੈ ਪੰਚਾਇਤ ਕਹਿ ਰਹੀ ਹੈ ਕਿ ਸਾਡੇ ਵੱਲੋਂ ਕੋਈ ਫੈਸਲਾ ਨਹੀਂ ਹੈ ਇਸ ਲਈ ਮੈਨੂੰ ਇਹ ਲੱਗਦਾ ਮੈਂ ਪਰਸਨਲੀ ਪੰਚਾਇਤ ਨੂੰ ਨਹੀਂ ਜਾਣਦਾ ਸ਼ਾਇਦ ਉਹ ਗਰੀਬ ਗੁਰਬਾ ਕੋਈ ਸਰਪੰਚ ਬਣ ਗਿਆ ਜਿਹੜਾ ਇਹਨਾਂ ਤੋਂ ਬਰਦੇਸ਼ਤ ਨਹੀਂ ਹੁੰਦਾ ਇਹ ਵੀ ਹੋ ਸਕਦਾ ਹੈ ਕਿ ਉਹ ਚਰਚ ਜਾਣ ਵਾਲਾ ਸਰਪੰਚ ਬਣਿਆ ਹੋਵੇ ਜਿਹਦਾ ਕਰਕੇ ਇਹਨਾਂ ਨੇ ਇਹ ਫੈਸਲਾ ਲਿਆ ਤੇ ਸਾਡੇ 크ਿਸਚਨ ਲੋਕਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਆ ਤੇ 크੍ਰਿਸਚਨ ਲੋਕ ਕਿਸੇ ਦੀ ਖਰਾਤ ਤੇ ਨਹੀਂ ਰੱਖੇ ਉਹਨਾਂ ਲਈ ਪ੍ਰਮਾਤਮਾ ਹੈਗਾ ਜਿਹਨੇ ਧਰਤੀ ਆਕਾਸ਼ ਬਣਾਇਆ ਆ ਉਹ ਆਪੇ ਹੀ ਉਹਨਾਂ ਨੂੰ ਆਸਰਾ ਦੇਗਾ ਕੱਲ ਰਈ ਸਪੁਰਦੇ ਖਾਕ ਦੀ ਸਪੁਰਦੇ ਖਾਕ ਤਾਂ ਪਹਿਲਾਂ ਵੀ ਲੋਕ ਹੁੰਦੇ ਰਹਿਆ ਹੁਣ ਵੀ ਹੁੰਦੇ ਰਹਣੇ ਆ ਸਾਡੇ ਨਾਲ ਤਾਂ ਗਵਰਨਮੈਂਟਾਂ ਵੀ ਵਿਤਕਰੇ ਕਰਦੀਆਂ ਆਈਆਂ ਨੇ ਅੱਜ ਤੱਕ ਸਾਨੂੰ ਰਿਪੋਰਟਾਂ ਮੀਟਿੰਗਾਂ ਦੇ ਵਿੱਚ ਗ੍ਰੇਵਜ਼ਾਰਡ ਦਿੱਤੇ ਗਏ ਨੇ ਕਿਸੇ ਵੀ ਪਿੰਡ 'ਚ ਜਿੱਥੇ ਸਾਡੀ ਵੱਧ ਆਬਾਦੀ ਹੈ ਕਿਸੇ ਸ਼ਹਿਰ 'ਚ ਸਾਡੀ ਆਬਾਦੀ ਹੈ ਉਹਦੇ ਕਿਤੇ ਵੀ ਸਾਨੂੰ ਗ੍ਰੇਵਜ਼ਾਰਡ ਨਹੀਂ ਦਿੱਤੇ ਜਾਂਦੇ ਸਾਨੂੰ ਦਾ ਸੰਸਕਾਰ ਸਾਡਾ ਕਰਨ ਦੇ ਲਈ 25 25 30 30 100 100 ਕਿਲੋਮੀਟਰ ਵੀ ਸਾਨੂੰ ਸੰਸਕਾਰ ਕਰਨ ਲਈ ਜਾਣਾ ਪੈਂਦਾ ਆ ਪਰ ਫੇਰ ਵੀ ਮੈਂ ਇਸ ਸੁੱਤੇ ਜ਼ਮੀਰ ਵਾਲੀਆਂ ਸਰਕਾਰਾਂ ਨੂੰ ਇੱਕ ਮੰਗ ਕਰੂੰਗਾ ਕਿ ਜਿੱਥੇ ਇਹ ਲੋਕ ਸਾਡੀ ਅੰਤਿਮ ਸੰਸਕਾਰ ਦੇ ਲਈ ਇੰਨੇ ਪਾਬੰਦੀਆਂ ਜਾਂ ਇੰਨੇ ਲਾਚਣ ਲਾਉਂਦੇ ਨੇ ਸਾਨੂੰ ਸਰਕਾਰ ਉਹ ਗੱਲ ਵੱਲ ਧਿਆਨ ਦੇਵੇ ਤੇ ਸਾਡੇ ਗਰੇਵਯਾਰਡ ਸਾਨੂੰ ਅਲਾਟ ਕੀਤੇ। ਪੰਜਾਬ ਦੇ ਗੋਡਾ ਨਾਮ ਹੈ ਇਸ ਨੂੰ ਇਸ ਵੀਆ ਨੂੰ ਲੈ ਕੇ ਜੀ ਅਗਲੀ ਰਣਨੀਤੀ ਕੀ ਹੈ? ਹ ਰਣਨੀਤੀ ਤਾਂ ਇਹੀ ਹੈ ਵੀ ਅਸੀਂ ਤਾਂ ਚਾਹੁੰਦੇ ਹਾਂ ਕਿ ਇਹ ਜਿਹੜੇ ਬੰਦੇ ਨੇ ਇਹਨਾਂ ਦਾ ਮਨ ਬਦਲੇ ਇਹਨਾਂ ਦੇ ਕਹਿਣ ਦੇ ਨਾਲ ਨਾ ਹੀ ਤਾਂ ਭਾਈਚਾਰਾ ਇੱਥੇ ਖਤਮ ਹੋਣਾ ਤੇ ਨਾ ਹੀ ਕੋਈ ਸਿੱਖੂ ਸਿੱਖਾਂ ਤੇ 크ਿਸਚਨਾਂ ਦੇ ਵਿੱਚ ਕੋਈ ਬੈਰੀਕੇਡ ਖੜੇ ਆਉਣੇ। ਅੱਜ ਜੇ ਇਹਨਾਂ ਦੀ ਗੱਲ ਕੀਤੀ ਜਾਏ ਇਹ ਬਹੁਤ ਗੱਲਾਂ ਤੋਂ ਨਕਾਰਦੇ ਨੇ ਮੈਂ ਇਹਨਾਂ ਹੀ ਸੱਜਣਾ ਨੂੰ ਕਹੂੰਗਾ ਤੇ ਮੇਰੀਆਂ ਗੱਲਾਂ ਦੇ ਉੱਤੇ ਪੁੱਠੇ-ਪੁੱਠੇ ਟਿੱਪਣੀਆਂ ਦੇ ਨਾਲ ਇਹ ਕਹੂੰਗਾ ਓਏ ਬਾਈਕਾਟ ਕਰਨਾ ਸਾਡੇ ਹਸਪਤਾਲਾਂ ਦਾ ਬਾਈਕਾਟ ਕਰੋ ਬਾਈਕਾਟ ਕਰਨਾ ਆਪਣੇ ਉਹ ਸਿੱਖ ਕਮਿਊਨਿਟੀ ਦਾ ਬਾਈਕਾਟ ਕਰੋ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਉਕਾਵੇਂ ਨਹੀਂ ਮੰਨੇ ਗੁਰੂ ਸਾਹਿਬ ਨੇ ਜਦੋਂ ਪੰਜ ਪਿਆਰੇ ਸਾਜੇ ਉਹਨਾਂ ਨੇ ਕਿਹਾ ਸੀ ਬਰਾਬਰਤਾ ਉਹ ਬਰਾਬਰਤਾ ਤਾਂ ਦਿਖਾਓ ਸਮਾਜ ਦੇ ਵਿੱਚ ਕਿੱਥੇ ਹੈ ਅੱਜ ਤੁਹਾਨੂੰ ਤੁਸੀਂ ਉਹ ਬਰਾਬਰਤਾ ਜਦੋਂ ਸੰਭਾਲ ਨਾ ਸਕੇ ਤਾਂ ਜਿੱਦਾਂ ਦੀਆਂ ਗੱਲਾਂ ਕਰਦੇ ਹੋ ਤੇ ਗੁਰੂ ਸਾਹਿਬ ਦੀਆਂ ਗੱਲਾਂ ਤੇ ਤੁਸੀਂ ਚੱਲ ਨੋ ਤਾਂ ਇਹ ਬਹੁਤ ਵੱਡੀ ਗੱਲ ਹੈ ਸਾਨੂੰ ਦਰਸ਼ਾ ਨਿਰਦੇਸ਼ ਨਾ ਦਿਖਾਓ ਆਪਣੇ ਆਪ ਨੂੰ ਪਹਿਲਾਂ ਆਪਣੇ ਅੰਦਰ ਝਾਤ ਮਾਰੋ ਫਿਰ ਅਗਲੀ ਗੱਲ ਕਰੋ ਹਮੇਸ਼ਾ ਤੋਂ ਇਹ ਗੱਲ ਰਹੀ ਹੈ ਕਿ ਗਰੀਬ ਗੁਰਬਾ ਅਤੇ ਲਾਚਾਰ ਤੇ ਮਿਨੋਰਟੀ ਨੂੰ ਲਤਾੜਿਆ ਗਿਆ ਆ ਤੇ ਤੁਸੀਂ ਲਤਾੜ ਤੇ ਆਏ ਹੋ ਰਹੀ ਗੱਲ ਸਾਡੇ ਪ੍ਰਚਾਰ ਦੀ ਪ੍ਰਸਾਰ ਦੀ ਸੋਸ਼ਲ ਮੀਡੀਆ ਦਾ ਮੈਂ ਧੰਨਵਾਦੀ ਹਾਂ ਜਿਨੇ ਸਾਡਾ ਪ੍ਰਸਾਰ ਤੇ ਪ੍ਰਚਾਰ ਵਧਾਇਆ ਆ ਕਿਉਂਕਿ ਪਹਿਲਾਂ ਜਦ ਦਾ ਮੈਂ ਅੱਜ ਮੇਰੀ ਦਾੜੀ ਵੀ ਚਿੱਟੀ ਆ ਤੇ ਉਮਰ ਵੀ ਬਹੁਤ ਹੋ ਚੁੱਕੀ ਐ ਜਦੋਂ ਮੈਂ ਨੌਜਵਾਨ ਸੀ ਉਦੋਂ ਦਾ ਮੈਂ ਆਪਣੇ ਪ੍ਰੋਗਰਾਮਾਂ ਤੇ ਆਪਣੇ ਅ ਐਜੀਟੇਸ਼ਨਸ ਤੇ ਸਾਡੇ ਸਮਾਗਮਾਂ ਤੇ মিডিਆ ਨੂੰ ਇਨਵਾਈਟ ਕਰਦੇ ਆਏ ਆ ਕਦੀ ਵੀ মিডিਆ ਨੇ ਸਾਡਾ ਪੱਲਾ ਨਹੀਂ ਫੜਿਆ ਕਦੀ মিডিਆ ਨੇ ਸਾਡੇ ਕਵਰੇਜ ਨਹੀਂ ਕੀਤੀ ਪਰ ਅੱਜ ਜਦੋਂ ਸੋਸ਼ਲ ਮੀਡੀਆ ਇੰਟਰਨੈਟ ਵਾਈਫਾਈ ਦਾ ਜਮਾਨਾ ਆ ਗਿਆ ਆ ਤੇ ਸਾਡੀਆਂ ਖਬਰਾਂ ਵੀ ਚੱਲ ਰਹੀਆਂ ਸਾਡੇ ਪ੍ਰੋਗਰਾਮ ਵੀ ਚੱਲ ਰਹੇ ਨੇ ਇੱਕ 크ਿਸਮਸ ਕੋਈ ਅੱਜ ਦਾ ਨਹੀਂ ਇੱਥੇ ਮਨਾਇਆ ਜਾ ਰਿਹਾ ਸਾਨੂੰ 1947 ਜਦੋਂ ਆਪਣੇ ਆਪ ਨੂੰ ਭਾਰਤ ਆਜ਼ਾਦ ਕਹਾਉਂਦਾ ਆ ਤੇ ਬਣਦਾ ਆਇਆ ਉਦੋਂ ਦਾ 크ਿਸਮਸ ਇਸ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਪੂਰੇ ਇੰਡੀਆ ਦੇ ਕੋਨੇ-ਕੋਨੇ 'ਚ ਮਨਾਇਆ ਜਾ ਰਿਹਾ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਮਨਾਇਆ ਜਾ ਰਿਹਾ ਹੈ ਇਹ 크ਿਸਮਸ ਕੋਈ ਨਵਾਂ ਤਿਹਾੜ ਨਹੀਂ ਹੈ ਬਾਕੀ ਰਹੀ ਗੱਲ ਮੈਂ ਉਹ ਕਮੀਡੀਅਨ ਨੂੰ ਵੀ ਕਹਿਣਾ ਚਾਹਨਾ ਤੁਹਾਡੇ ਸਵਾਲ ਦੇ ਬਗੈਰ ਉਹ ਜਿਹੜਾ ਕਹਿੰਦਾ ਜੀ ਮੈਂ ਲੁਧਿਆਣੇ 'ਚੋਂ ਨਿਕਲਿਆ ਤਾਂ ਮੈਂ ਉੱਥੇ ਦੇਖਿਆ ਜਿੰਗਲ ਬੈਲ ਜਿੰਗਲ ਬੈਲ ਦੇ ਉੱਤੇ ਕੁੜੀਆਂ ਗਿੱਧਾ ਪਾ ਰਹੀਆਂ ਤੇ ਉੱਥੋਂ ਸ਼ੋਭਾ ਯਾਤਰਾ ਨਿਕਲੀ ਹੈ ਉਹ ਮੈਂ ਤੈਨੂੰ ਕਹਿਣਾ ਚਾਹਨਾ ਉਹ ਅਨਪੜਾ ਮਖੌਲੀਆ ਤੂੰ ਮਖੌਲੀਏ ਬੰਦੇ ਤੈਨੂੰ ਪਤਾ ਹੀ ਨਹੀਂ ਆਪਣੇ ਮਖੌਲ ਕਰ ਕਰਕੇ ਬਾਵਾ ਖੱਟਣ ਵਾਲਿਆ ਤੂੰ ਨਜ਼ਰਮਾਰ ਐਬਰੋਡ ਦੇ ਉੱਤੇ ਉੱਥੇ ਪ੍ਰੋਸੀਸ਼ਨ ਚੱਲਦੇ ਸੀ। ਇਹੀ ਪ੍ਰੋਸੀਸ਼ਨਾਂ ਨੂੰ ਅਡਾਪਟ ਕਰਕੇ ਤੁਸੀਂ ਆਪਣੇ ਸਮਾਗਮ ਚਲਾਣੇ ਸ਼ੁਰੂ ਕੀਤੇ। ਤੁਸੀਂ ਅਸੱਭਿਆ ਲੋਕ ਅੱਜ ਪੜ੍ਹ ਲੈ ਕੇ ਐਜੂਕੇਟਿਡ ਹੋ ਕੇ ਸਾਨੂੰ ਅਕਲਾ ਸਕਾਰੇ ਹੋ। ਐਜੂਕੇਸ਼ਨ ਤੁਸੀਂ ਕਾਨਵੈਂਟਾਂ 'ਚ ਲਈ ਹੈ। ਕੀ ਤੁਸੀਂ ਆਪਣੇ ਵਰਗ ਦੇ ਲੋਕਾਂ ਨੂੰ ਕਹਿ ਦੋਗੇ ਵੀ ਕਾਨਵੈਂਟਾਂ ਦਾ ਬਹਿਸ਼ਕਾਰ ਕਰੋ? ਕੀ ਤੁਸੀਂ ਕਹਿ ਦੋਗੇ ਕਿ ਨਰਸਿੰਗ ਕੇਅਰ ਦਾ ਵਰਸਪ ਬਹਿਸ਼ਕਾਰ ਕਰੋ? ਕਦੀ ਵੀ ਨਹੀਂ ਕਹਿ ਸਕਦੇ। ਪਹਿਲਾਂ ਆਪਣੇ ਅੰਦਰ ਜ਼ਮੀਰ ਦੀ ਝਾਤੀ ਮਾਰੋ ਤੇ ਜਿਹੜੇ ਤੁਹਾਡੇ ਐਬਰੋਡ 'ਚ ਰਹਿੰਦੇ ਲੋਕ ਨੇ ਤੁਹਾਡੇ ਲੋਕ ਨੇ ਅਸੀਂ ਤਾਂ ਇੰਡੀਅਨ 크ਰਿਸਚਨ ਆ ਅਸੀਂ ਫੋਰਨਰ ਨਹੀਂ ਆਗੇ ਮੈਂ ਅੰਗਰੇਜ਼ ਦੀ ਹਾਲਤ ਨਹੀਂ ਆ ਤੇ ਨਾ ਹੀ ਜਿਹੜੇ ਇੱਥੇ ਪੰਜਾਬ ਚ ਵਸਦੇ 크ਰਿਸਚਨ ਅੰਗਰੇਜ਼ਾਂ ਦੀ ਹਾਲਤ ਐ ਆਪਣੇ ਅੰਦਰ ਝਾਤੀ ਮਾਰੋ ਤੁਹਾਡੇ ਲੋਕ ਜਿਹੜੇ ਬਾਹਰ ਵਸ ਰਹੇ ਨੇ ਸਾਰਿਆਂ ਵੱਲ ਝਾਤ ਮਾਰੋ ਕੀ ਤੁਸੀਂ ਡਾਲਰ ਪੌਂਡ ਯੂਰੋ ਦਾ ਬਹਿਸਕਾਰ ਕਰੋਗੇ ਕਦੀ ਵੀ ਨਹੀਂ ਕਰ ਸਕਦੇ ਅੱਜ ਗੱਲਾਂ ਕਰਨ ਲੱਗੇ ਹੋ ਸਿਰਫ ਉਹਦੀ ਮੈਨੂੰ ਬਹੁਤ ਵਾਰੀ ਪਛਾਣ ਪਛਾਣ ਦੀ ਗੱਲ ਕੀਤੀ ਜਾਂਦੀ ਹੈ ਕਿ ਮੁਸਲਮਾਨਾਂ ਦੀ ਪਛਾਣ ਹੈ ਕਿ ਟੋਪੀ ਹਿੰਦੂ ਦੀ ਪਛਾਣ ਹੈ ਕਿ ਤਿਲਕ ਸਿੱਖ ਦੀ ਪਛਾਣ ਹੈਗੀ ਪੱਗ ਤੁਹਾਨੂੰ ਮੈਂ 크ਰਿਸਚਨਾਂ ਦੀ ਅੱਜ ਪਛਾਣ ਦੱਸਣਾ ਚਾਹਨਾ ਹੈ ਜਿਹੜੀ ਪੈਂਟ ਕਮੀਜ਼ ਕੋਟ ਟਾਈ ਪਾਨੇ ਹੋ ਇਹ 크ਰਿਸਚਨਾਂ ਦੀ ਆਈਡੈਂਟੀਫਿਕੇਸ਼ਨ ਹੈ 크ਰਿਸਚਨ ਨੂੰ ਕੋਈ ਆਈਡੈਂਟੀਫਿਕੇਸ਼ਨ ਦੇਣ ਦੀ ਲੋੜ ਨਹੀਂ ਐਜੂਕੇਸ਼ਨ 크ਰਿਸਚਨਾਂ ਦੀ ਆਈਡੈਂਟੀਫਿਕੇਸ਼ਨ ਹੈ ਇਸ ਲਈ ਇਦਾਂ ਦੀਆਂ ਘਟੀਆਂ ਗੱਲਾਂ ਕਰਨੀਆਂ ਬੰਦ ਕਰੋ ਅਤੇ ਆਪਣੇ ਬੱਚਿਆਂ ਨੂੰ ਪੰਜਾਬ ਤੇ ਨਸ਼ਿਆਂ ਤੋਂ ਬਚਾਓ ਆਪਣੇ ਔਲਾਦ ਨੂੰ ਤੁਸੀਂ ਬਚਾ ਨਹੀਂ ਸਕੇ ਗੱਲਾਂ ਸਾਡੇ ਨਾਲ ਮਾਰਦੇ ਹੋ ਓਏ ਪ੍ਰਾਰਥਨਾ ਕਰੋ ਤੇ ਉੱਤਰ ਨੂੰ ਚੱਲੋ ਸਭ ਨੂੰ ਪਿਆਰ ਦੇ ਨਾਲ ਰੱਖੋ ਇਦਾਂ ਦੀ ਨਫ਼ਰਤ ਦੀ ਰਣਨੀਤੀ ਰਾਜਨੀਤੀ ਨਾ ਕਰੋ ਤਾਂ ਕਿ ਤੁਹਾਡੇ ਲਈ ਕੰਡੇ ਖੜੇ ਹੋ ਸਕਾਂ ਸਾਡੇ ਲਈ ਕੋਈ ਨਹੀਂ ਅਸੀਂ ਤਾਂ ਨਾ ਸਾਡੇ ਵੀ ਦੇ ਬਾਹਰ ਲੱਗੇ ਆ ਅਸੀਂ ਇੱਥੇ ਹੀ ਕਮਾਇਆ ਇੱਥੇ ਹੀ ਖਾਣਾ ਨਾ ਸਾਨੂੰ ਯੂਰੋਆਂ ਦਾ ਲਾਲਚ ਹੈ ਨਾ ਸਾਨੂੰ ਪੌਂਡਾਂ ਦਾ ਨਾ ਡਾਲਰਾਂ ਦਾ ਇਹ ਸਾਰੇ ਲਾਲਚ ਤੁਹਾਨੂੰ ਹੈ ਇਹ ਲਾਲਚਾਂ ਦੀ ਖਾਤਰ ਤੁਸੀਂ ਰਿਸ਼ਤਿਆਂ ਦੀ ਤਾਰ-ਤਾਰ ਕਰ ਦਿੰਨੇ ਹੋ ਕੀ ਤੁਹਾਨੂੰ ਦੱਸਾਂ ਫੇਰ ਗੱਲ ਕਰੋਗੇ ਵੀ ਸਾਨੂੰ ਬੋਲ ਪਿਆ ਫੇਰ ਤੁਸੀਂ ਤੁਹਾਡੇ ਕਮੈਂਟ ਇਦਾਂ ਦੇ ਭੜੇ-ਭੜੇ ਹੁੰਦੇ ਤੁਸੀਂ ਸੋਚ ਨਹੀਂ ਸਕਦੇ ਛਾਤੀ ਮਾਰੋ ਆਪਣੇ ਅੰਦਰ ਝਾਤ ਮਾਰੋ ਕੀ ਆ ਜਿਹੜੇ ਬਹਿਸ਼ਕਾਰ ਕਰਨ ਲਈ ਕਹਿ ਰਹੇ ਹੋ ਤੁਸੀਂ ਸਾਡੇ ਕਹਿਣ ਤੇ ਬਹਿਸ਼ਕਾਰ ਕਰ ਦੋਗੇ ਕਦੀ ਵੀ ਨਹੀਂ ਕਰ ਸਕਦੇ ਜਿਹੜੇ ਤੁਸੀਂ ਪਾਉਂਡ ਜਾਂ ਡਾਲਰ ਲੈਣੇ ਆ ਨਾ ਉਹ ਤੇ ਸਿੱਧਾ ਲਿਖਿਆ ਹੁੰਦਾ ਇਨ ਗੋਡ ਵੀ ਟਰਸਟ ਤੁਸੀਂ ਉਹੀ ਖਰਚਨੇ ਹੋ ਉਹਨਾਂ ਨਾਲ ਜ਼ਮੀਨਾਂ ਲੈਣੇ ਉਹਨਾਂ ਨਾਲ ਪਲਾਟ ਲੈਣੇ ਉਹਨਾਂ ਨਾਲ ਕਾਰੋਬਾਰ ਕਰਦੇ